ਹਾਂਜੀ ਸਟੂਡੈਂਟਸ, welcome ਕਰਦੇ ਹਾਂ ਤੁਹਾਡਾ Toor study class YouTube channel ਦੇ ਵਿੱਚ। ਇਸ ਵੀਡੀਓ ਦੇ ਵਿੱਚ ਸਟੂਡੈਂਟਸ ਆਪਾਂ ਜੋ ਕਿ ਕਿੱਸਾ ਕਾਵਿ ਦੇ ਕੁਐਸਚਨ ਆਨਸਰ ਕਰਾਂਗੇ, ਕਿੱਸਾ ਕਾਵਿ ਦੇ ਸ਼ਾਰਟ ਕੁਐਸਚਨ ਆਨਸਰ। ਹਾਂਜੀ, ਫਸਟ ਆਪਣਾ ਕੁਐਸਚਨ ਹੈਗਾ, ਗੁਰੂ ਨਾਨਕ ਕਾਲ ਦੇ ਕਿੱਸਾ ਕਾਵਿ ਸੰਬੰਧੀ ਜਾਣਕਾਰੀ ਦੇਣੀ ਆ। ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਕਾਲ ਦੇ ਵਿੱਚ ਦਮੋਦਰ ਦੀ ਰਚਨਾ ਜਿਹੜੀ ਕਿ ਕਿੱਸਾ ਹੀਰ ਰਾਂਝਾ ਪੰਜਾਬੀ ਕਿੱਸਾ ਕਾਵਿ ਦਾ ਆਰੰਭ ਹੁੰਦਾ। ਮਤਲਬ ਕਿ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਕਾਲ ਦੇ ਵਿੱਚ ਜਿਹੜੀ ਦਮੋਦਰ ਦੀ ਰਚਨਾ ਸੀ ਹੀਰ ਰਾਂਝਾ, ਇਹਦੇ ਨਾਲ ਪੰਜਾਬੀ ਕਿੱਸਾ ਕਾਵਿ ਦੀ ਸਟਾਰਟਿੰਗ ਹੁੰਦੀ ਆ। ਅਤੇ ਇਸ ਕਾਲ ਦੇ ਵਿੱਚ ਚਾਰ ਹੋਰ ਪ੍ਰਸਿੱਧ ਕਿੱਸਾਕਾਰ ਹੋਏ ਨੇ, ਜਿਵੇਂ ਇਹਨਾਂ ਦਾ ਨਾਂ ਹੈਗੇ ਨੇ ਦਮੋਦਰ, ਪੀਲੂ, ਪੀਲੂ ਨੇ ਜਿਹੜਾ ਕਿ ਲਿਖਿਆ ਆਪਣਾ ਮਿਰਜ਼ਾ ਸਾਹਿਬਾਂ, ਹਾਫਿਜ਼ ਬਰਖੁਰਦਾਰ ਨੇ ਅਰਬੀ ਫਾਰਸੀ ਦੀ ਸਰੋਤ ਦੇ ਦਾ ਕਹਾਣੀ ਜਿਹੜੀ ਕਿ ਯੂਸਫ ਜ਼ੁਲੇਖਾ, ਅਤੇ ਅਹਿਮਦ ਗੁੱਜਰ, ਅਹਿਮਦ ਗੁੱਜਰ ਦੀ ਹੀਰ ਰਚਨਾ। ਪੀਲੂ ਨੇ ਪੰਜਾਬੀ ਵਿੱਚ ਪਹਿਲੀ ਵਾਰ ਆ ਜਿਹੜੇ ਕਿ ਕਿੱਸਾ ਮਿਰਜ਼ਾ ਸਾਹਿਬਾਂ ਲਿਖਿਆ ਸੱਦ ਰੂਪ ਦੇ ਵਿੱਚ, ਅਤੇ ਜੋ ਕਿ ਪੰਜਾਬੀ ਦੀ ਪਹਿਲੀ ਦੁਖਾਂਤਕ ਰਚਨਾ, ਮਤਲਬ ਕਿ ਜਿਹੜਾ ਪਹਿਲਾਂ ਲਿਖਿਆ ਗਿਆ ਸੀ ਹੀਰ ਰਾਂਝਾ ਕਿੱਸਾ, ਇਹ ਸੁਖਾਂਤਕ ਹੈ, ਜਿਹਦਾ ਅੰਤ ਸੁਖਾਂਤਕ ਹੁੰਦਾ, ਬਟ ਸਭ ਤੋਂ ਪਹਿਲੀ ਵਾਰ ਦੁਖਾਂਤਕ ਰਚਨਾ ਲਿਖੀ ਸੀ ਪੀਲੂ ਨੇ ਮਿਰਜ਼ਾ ਸਾਹਿਬਾਂ। ਅਤੇ ਹਾਫਿਜ਼ ਬਰਖੁਰਦਾਰ ਨੇ ਅਰਬੀ ਹਾਫਿਜ਼ ਬਰਖੁਰਦਾਰ ਇਹਨੇ ਅਰਬੀ ਫਾਰਸੀ ਸਰੋਤਾਂ ਦੀ ਕਹਾਣੀ ਯੂਸਫ ਜ਼ੁਲੇਖਾ ਨੂੰ ਕਿੱਸੇ ਦਾ ਰੂਪ ਦਿੱਤਾ, ਜਿਸ ਦੇ ਵਿੱਚ ਪਹਿਲੀ ਵਾਰ ਪੰਜਾਬੀ ਵਿੱਚ ਅਰਬੀ ਫਾਰਸੀ ਦੇ ਸ਼ਬਦਾਂ ਦੀ ਖੁੱਲ੍ਹ ਕੇ ਵਰਤੋਂ ਕੀਤੀ ਗਈ। ਅਤੇ ਅਹਿਮਦ ਗੁੱਜਰ ਨੇ ਹੀਰ ਰਾਂਝੇ ਦੀ ਰਚਨਾ ਕੀਤੀ ਆ। ਨੈਕਸਟ ਕੁਐਸਚਨ ਆ, ਪੰਜਾਬੀ ਕਿੱਸਾ ਕਾਵਿ ਦਾ ਮੋਢੀ ਕੌਣ ਸੀ ਅਤੇ ਉਸਨੇ ਕਿਹੜਾ ਕਿੱਸਾ ਲਿਖਿਆ? ਹਾਂਜੀ, ਪੰਜਾਬੀ ਕਿੱਸਾ ਕਾਵਿ ਦਾ ਮੋਢੀ ਹੈਗਾ ਸੀ ਦਮੋਦਰ, ਅਤੇ ਉਹਨੇ ਪੰਜਾਬੀ ਵਿੱਚ ਹੀਰ ਰਾਂਝੇ ਦਾ ਕਿੱਸਾ ਲਿਖਿਆ। ਦਮੋਦਰ ਆਪਣੇ ਕਿੱਸੇ ਹੀਰ ਰਾਂਝੇ ਬਾਰੇ ਕੀ ਦਾਅਵਾ ਕਰਦਾ? ਉਹ ਇਹ ਦਾਅਵਾ ਕਰਦਾ ਕਿ ਉਸਨੇ ਇਸ ਰਚਨਾ ਨੂੰ ਅੱਖੀਂ ਦੇਖਿਆ। ਪੰਜਾਬੀ। ਹਾਂਜੀ, ਅਗਲਾ ਕੁਐਸਚਨ ਹੈਗਾ, ਪੰਜਾਬੀ ਕਿੱਸਾ ਕਾਵਿ ਦਾ ਮੋਢੀ ਜਾਂ ਪਿਤਾਮਾ ਕੌਣ ਆ ਅਤੇ ਉਸ ਦੇ ਰਚਨਾ ਦੀਆਂ ਵਿਸ਼ੇਸ਼ਤਾਵਾਂ ਦੱਸਣੀਆਂ ਨੇ। ਹਾਂਜੀ, ਦਮੋਦਰ ਗੁਲਾਟੀ, ਠੀਕ ਹੈ, ਦਮੋਦਰ ਦਾ ਪੂਰਾ ਨਾਂ ਗੁਲਾਟੀ ਨਾਲ ਜੁੜਿਆ, ਦਮੋਦਰ ਗੁਲਾਟੀ ਪੰਜਾਬੀ ਕਿੱਸਾ ਕਾਵਿ ਦਾ ਮੋਢੀ ਹੈ, ਜਿਹੜਾ ਕਿ ਅਕਬਰ ਦੇ ਜ਼ਮਾਨੇ ਦੇ ਵਿੱਚ ਹੋਇਆ, ਮਤਲਬ ਕਿ ਅਕਬਰ ਦਾ ਇਹ ਸਮਕਾਲੀ ਸੀ। ਅਤੇ ਉਸਨੇ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਕਾਲ ਵਿੱਚ ਸਭ ਤੋਂ ਪਹਿਲਾਂ ਹੀਰ ਰਾਂਝੇ ਦਾ ਕਿੱਸਾ ਲਿਖ ਕੇ ਪੰਜਾਬੀ ਵਿੱਚ ਕਿੱਸਾ ਕਾਵਿ ਦਾ ਮੁੱਢ ਬੰਨ੍ਹਿਆ। ਅਤੇ ਉਹ ਇਸ ਕਿੱਸੇ ਦੇ ਵਿੱਚ ਇਹ ਵਿਸ਼ੇਸ਼ਤਾ ਲਿਖਦਾ ਕਿ ਉਹਨੇ ਅੱਖੀਂ ਲਿਖ ਦੇਖੀ ਹੋਈ ਕਹਾਣੀ ਜਿਹੜੀ ਕਿ ਬਿਆਨ ਕੀਤੀ ਆ ਅਤੇ ਉਹ ਦਾਅਵਾ ਕਰਦਾ। ਉਸਨੇ ਇਹ ਕਿੱਸਾ ਜਿਹੜੀ ਕਿ ਝਾਂਗੀ ਬੋਲੀ ਦੇ ਵਿੱਚ ਲਿਖਿਆ, ਜਿਸ ਉੱਤੇ ਫਾਰਸੀ ਪ੍ਰਭਾਵ ਬਹੁਤ ਘੱਟ ਹੈ। ਅਤੇ ਉਸਨੇ ਜਿਹੜਾ ਕਿ ਛੰਦ ਵਰਤੇ, ਉਹ ਚੌਕਲੀਆ ਬੈਂਤ ਛੰਦ ਦੀ ਵਰਤੋਂ ਕੀਤੀ ਆ। ਅਤੇ ਉਸਦੇ ਅਲੰਕਾਰ ਘਰੇਲੂ ਅਤੇ ਸੁੰਦਰਤਾ ਵਰਣਨ ਉਹਦਾ ਸੁਝਾਊ ਹੈ। ਅਤੇ ਉਸਨੇ ਕਿੱਸੇ ਦਾ ਅੰਤ ਦੁੱਖਾਂ ਦੁੱਖ ਸੁਖਾਂਤ ਵਿੱਚ ਦਿੱਤਾ, ਮਤਲਬ ਕਿ ਪਹਿਲਾਂ ਦੁੱਖ ਸੀ, ਫਿਰ ਐਂਡ ਦੇ ਵਿੱਚ ਸੁਖਾਂਤ ਦੇ ਵਿੱਚ ਦਿੱਤਾ। ਦਮੋਦਰ ਨੇ ਹੀਰ ਰਾਂਝੇ ਦਾ ਕਿੱਸਾ ਕਦੋਂ ਲਿਖਿਆ? ਦਮੋਦਰ ਨੇ ਆਪਣੇ ਵੱਲੋਂ ਹੀਰ ਰਾਂਝੇ ਦਾ ਕਿੱਸਾ ਲਿਖਣ ਦਾ ਸਮਾਂ ਪੰਦਰਾਂ ਸੌ ਉਨੱਤੀ ਬਿਕਰਮੀ ਸਮ ਬਿਕਰਮੀ ਸਮਾਂ ਦਿੱਤਾ, ਜੋ ਕਿ ਸਿਕੰਦਰ ਲੋਧੀ ਦਾ ਸਮਾਂ। ਪਰ ਦਮੋਦਰ ਆਪਣੇ ਕਿੱਸੇ ਵਿੱਚ ਅਕਬਰ ਰਾਜ ਦੇ ਹੋਣ ਦੀ ਗੱਲ ਕਰਦਾ, ਜਿਸ ਦਾ ਸਮਾਂ ਸੋਲਾਂ ਸੌ ਉਨੱਤੀ ਬਿਕਰਮੀ ਬਣਦਾ, ਠੀਕ ਹੈ। ਇਸ ਕਰਕੇ ਹੋ ਸਕਦਾ ਕਿ ਕਿਸੇ ਉਤਾਰਾ ਕਰਨ ਵਾਲੇ ਨੇ ਗਲਤੀ ਨਾਲ ਸੋਲਾਂ ਸੌ ਉਨੱਤੀ ਬਿਕਰਮੀ ਦੀ ਥਾਂ 'ਤੇ ਪੰਦਰਾਂ ਸੌ ਉਨੱਤੀ ਬਿਕਰਮੀ ਲਿਖ ਦਿੱਤਾ ਹੋਵੇ, ਪਰ ਦਮੋਦਰ ਨੇ ਆਪਣਾ ਕਿੱਸਾ ਸੋਲਾਂ ਸੌ ਉਨੱਤੀ ਬਿਕਰਮੀ ਸੰਮਤ ਅਕਬਰ ਦੇ ਰਾਜ ਦੇ ਵਿੱਚ ਲਿਖਿਆ। ਅੱਗੇ ਹੈਗਾ ਪੀਲੂ ਦੇ ਰਚਨਾ, ਪੀਲੂ ਦੀ ਰਚਨਾ ਤੇ ਉਸ ਦੇ ਵਿਸ਼ੇਸ਼ਤਾਵਾਂ। ਹਾਂਜੀ, ਪੀਲੂ ਨੇ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਕਾਲ ਦੇ ਵਿੱਚ ਜਿਹੜੇ ਕਿ ਮਿਰਜ਼ਾ ਸਾਹਿਬਾ ਦਾ ਕਿੱਸਾ ਲਿਖਿਆ, ਜਿਹੜਾ ਕਿ ਦੁਖਾਂਤਕ ਕਿੱਸਾ ਹੈ, ਸਦ ਰੂਪ ਦੇ ਵਿੱਚ ਲਿਖਿਆ ਤੇ ਉਸ ਦੀ ਬੋਲੀ ਜਟਕੀ ਹੈ ਤੇ ਉਸ ਉੱਪਰ ਫਾਰਸੀ ਦਾ ਪ੍ਰਭਾਵ ਵੀ ਨਾ ਮਾਤਰਾ। ਉਸ ਦੀ ਰਚਨਾ ਲੋਕਾਂ ਵਿੱਚ ਬਹੁਤ ਹਰਮਨ ਪਿਆਰੀ ਹੈ ਤੇ ਉਸ ਦਾ ਬਿਆਨ ਆ ਜਿਹੜੇ ਕਿ ਸੰਕੇਤਕ ਤੇ ਸੁਝਾਊ ਆ। ਅੱਗੇ ਹੈਗਾ ਪੀਲੂ ਨੇ ਪੰਜਾਬੀ ਵਿੱਚ ਕਿਹੜਾ ਕਿੱਸਾ ਲਿਖਿਆ ਤੇ ਉਸ ਦਾ ਅੰਤ ਕਿਹੋ ਜਿਹਾ? ਪੀਲੂ ਨੇ ਮਿਰਜ਼ਾ ਸਾਹਿਬਾ ਕਿੱਸਾ ਲਿਖਿਆ ਤੇ ਇਸ ਦਾ ਅੰਤ ਆ ਜਿਹੜੇ ਕਿ ਦੁਖਾਂਤ ਦੇ ਵਿੱਚ ਹੈ। ਅਹਿਮਦ ਗੁੱਜਰ ਨੇ ਕਿਹੜਾ ਕਿੱਸਾ ਲਿਖਿਆ? ਅਹਿਮਦ ਗੁੱਜਰ ਨੇ ਹੀਰ ਰਾਂਝੇ ਦਾ ਕਿੱਸਾ ਲਿਖਿਆ। ਹਾਫਿਜ਼ ਬਰਖੁਰਦਾਰ ਨੇ ਕਿਹੜੇ ਕਿਹੜੇ ਕਿੱਸੇ ਲਿਖੇ ਨੇ ਤੇ ਉਸ ਦੀ ਰਚਨਾ ਤੇ ਭਾਸ਼ਾ ਦੱਸਣੀ ਹੈ। ਹਾਫਿਜ਼ ਬਰਖੁਰਦਾਰ ਨੇ ਮਿਰਜ਼ਾ ਸਾਹਿਬਾ, ਠੀਕ ਹੈ, ਯੂਸਫ ਜਲੇਖਾ ਜਿਹੜੇ ਕਿ ਇਸ ਕਿੱਸੇ ਨਾਲ ਇਹਨੂੰ ਜ਼ਿਆਦਾ ਪ੍ਰਸਿੱਧੀ ਮਿਲਦੀ ਆ, ਸੱਸੀ ਪੁੰਨੂ, ਤਿੰਨ ਕਿੱਸੇ ਲਿਖੇ ਨੇ, ਮਿਰਜ਼ਾ ਸਾਹਿਬਾ, ਯੂਸਫ ਜਲੇਖਾ, ਸੱਸੀ ਪੁੰਨੂ। ਤੇ ਉਸਨੇ ਬਹੁਤੇ ਜਿਹੜੇ ਕਿ ਕਿੱਸਿਆਂ ਦੇ ਵਿਸ਼ੇ ਫਾਰਸੀ ਸਾਹਿਤ ਤੋਂ ਲਏ ਨੇ। ਉਸ ਦੀ ਰਚਨਾ ਦੀ ਸ਼ਬਦਾਵਲੀ ਉੱਤੇ ਅਰਬੀ ਫਾਰਸੀ ਦਾ ਬਹੁਤ ਪ੍ਰਭਾਵ ਆ ਤੇ ਉਸਨੇ ਆਪਣੇ ਕਿੱਸਿਆਂ ਨੂੰ ਫਾਰਸੀ ਮਨਸਫੀ ਦੇ ਅਨੁਸਾਰ ਢਾਲਿਆ, ਜਿਸ ਕਰਕੇ ਉਹਨਾਂ ਵਿੱਚ ਵਿਸਥਾਰ ਵਧੇਰੇ ਆ। ਤੇ ਅੱਗੇ ਹੈਗੇ ਨਾ ਅਠਾਰ੍ਹਵੀਂ ਤੇ ਉੱਨੀਵੀਂ ਸਦੀ ਦੇ ਤਿੰਨ ਕਿੱਸਾਕਾਰਾਂ ਦੇ ਨਾਂ ਦੱਸਣੇ ਨੇ। ਅਠਾਰ੍ਹਵੀਂ ਸਦੀ ਦੇ ਵਿੱਚ ਤਿੰਨ ਕਿੱਸਾਕਾਰ ਨੇ, ਮੁਕਬਲ, ਹਾਮਦ, ਵਾਰਿਸ ਸ਼ਾਹ। ਠੀਕ ਆ, ਮੁਕਬਲ ਨੇ ਵੀ ਹੀਰ ਲਿਖੀ ਆ, ਹਾਮਦ ਤੇ ਵਾਰਿਸ ਸ਼ਾਹ ਦੀ। ਅਠਾਰ੍ਹਵੀਂ ਸਦੀ ਦੇ ਵਿੱਚ ਵਾਰਿਸ ਸ਼ਾਹ ਸਭ ਤੋਂ ਜ਼ਿਆਦਾ ਫੇਮਸ ਸੀ, ਜਿਸ ਨੇ ਹੀਰ ਰਾਂਝੇ ਦਾ ਕਿੱਸਾ ਲਿਖਿਆ। ਠੀਕ ਹੈ, ਵਾਰਿਸ ਦੀ ਹੀਰ ਦੇ ਨਾਲ ਇਹ ਕਿੱਸਾ ਮਸ਼ਹੂਰ ਹੁੰਦਾ। ਉੱਨੀਵੀਂ ਸਦੀ ਦੇ ਵਿੱਚ ਕਿੱਸਾਕਾਰ ਕਿੱਸਾਕਾਰ ਹੈਗਾ ਹਾਸ਼ਮ, ਹਾਸ਼ਮ ਨੇ ਸੱਸੀ, ਹਾਸ਼ਮ ਦੀ ਸੱਸੀ ਪੁੰਨੂ, ਅਹਿਮਦ ਯਾਰ ਤੇ ਫਜ਼ਲ ਸ਼ਾਹ, ਫਜ਼ਲ ਸ਼ਾਹ ਦੀ ਸੋਹਣੀ ਮਾਹੀਵਾਲ ਜ਼ਿਆਦਾ ਪ੍ਰਸਿੱਧ ਆ। ਅੱਗੇ ਹੈਗਾ ਮੱਧਕਾਲ ਨੂੰ ਕਿੱਸਾ ਕਾਵਿ ਦਾ ਸੁਨਹਿਰੀ ਯੁੱਗ ਕਿਉਂ ਕਿਹਾ ਜਾਂਦਾ? ਹਾਂਜੀ, ਮੱਧਕਾਲ ਅਠਾਰ੍ਹਵੀਂ ਸਦੀ, ਅਠਾਰ੍ਹਵੀਂ ਸਦੀ ਨੂੰ ਪੰਜਾਬੀ ਕਿੱਸਾ ਕਾਵਿ ਦਾ ਸੁਨਹਿਰੀ ਯੁੱਗ ਇਸ ਕਰਕੇ ਕਿਹਾ ਜਾਂਦਾ ਕਿਉਂਕਿ ਇਸ ਕਾਲ ਦੇ ਵਿੱਚ ਵਾਰਿਸ ਸ਼ਾਹ ਦੁਆਰਾ ਆਪਣਾ ਸ਼ਾਹਕਾਰ ਜਿਹੜਾ ਕਿੱਸਾ ਹੀਰ ਰਾਂਝਾ ਰਚਿਆ ਗਿਆ ਤੇ ਇਸ ਤੋਂ ਇਲਾਵਾ ਹੋਰ ਬਹੁਤ ਸਾਰੇ ਕਵੀਆਂ ਨੇ ਅਲੱਗ-ਅਲੱਗ ਕਿੱਸੇ ਲਿਖੇ ਨੇ। ਇਸੇ ਤਰ੍ਹਾਂ ਇਸ ਕਾਲ ਵਿੱਚ ਗੁਣਾਤਮਕ ਤੇ ਗਿਣਾਤਮਕ ਦੋਨਾਂ ਪੱਖਾਂ ਤੋਂ ਸਾਰੇ ਕਿੱਸਿਆਂ ਦੀ ਰਚਨਾ ਹੋਈ ਆ, ਮਤਲਬ ਕਿ ਕੁਆਲਿਟੀ ਪੱਖੋਂ ਵੀ ਤੇ ਜਿਹੜੇ ਕਿੱਸੇ ਲਿਖੇ ਵੀ ਜ਼ਿਆਦਾ ਗਏ ਨੇ। ਅੱਗੇ ਹੈਗਾ ਅਠਾਰ੍ਹਵੀਂ ਸਦੀ ਦੇ ਕਿੱਸਾਕਾਰਾਂ ਦੇ ਨਾਂ ਦੱਸਣੇ ਨੇ। ਅਠਾਰ੍ਹਵੀਂ ਸਦੀ ਦੇ ਵਿੱਚ ਹੈਗੇ ਨੇ ਅਹਿਮਦ ਗੁੱਜਰ ਹੋ ਗਿਆ ਤੇ ਮੁਕਬਲ, ਵਾਰਿਸ ਸ਼ਾਹ, ਹਾਮਦ, ਇਸ ਸਦੀ ਦੇ ਪ੍ਰਸਿੱਧ ਕਵੀ ਨੇ। ਪਰੰਤੂ ਇਹਨਾਂ ਤੋਂ ਇਲਾਵਾ ਜਾਂ ਕਿੱਸਾਕਾਰ ਨੇ ਚਿਰਾਗ ਅਵਾਨ, ਆੜਤ, ਸਦੀਕ ਲਾਲੀ, ਸੁੰਦਰਦਾਸ, ਰਾਮ, ਅਬਦੁਲ ਹਕੀਮ ਤੇ ਬਹਿਬਲ, ਇਹ ਵੀ ਸਾਰੇ ਜਿਹੜੇ ਕਿ ਇਸ ਕਾਲ ਦੇ ਵਿੱਚ ਹੋਏ ਨੇ। ਅੱਗੇ ਹੈਗਾ ਅਠਾ ਅਠਾਰ੍ਹਵੀਂ ਸਦੀ, ਥਰਟੀ ਨੰਬਰ ਕੁਐਸਚਨ, ਅਠਾਰ੍ਹਵੀਂ ਸਦੀ ਦੇ ਪੰਜ ਕਿੱਸਾਕਾਰ ਦੱਸਣੇ ਨੇ। ਹਾਂਜੀ, ਉਹ ਰਿਪੀਟ ਹੋ ਗਿਆ ਕੁਐਸਚਨ। ਅਠਾਰ੍ਹਵੀਂ ਸਦੀ ਦੇ ਵਿੱਚ ਪੰਜ ਕਿੱਸਾਕਾਰ ਹਾਮਦ, ਅਹਿਮਦ, ਮੁਕਬਲ, ਵਾਰਿਸ ਸ਼ਾਹ, ਬਹਿਬਲ ਅਠਾਰ੍ਹਵੀਂ ਸਦੀ ਦੇ ਕਿੱਸਾਕਾਰ ਨੇ, ਜਿਨ੍ਹਾਂ ਵਿੱਚ ਸਭ ਤੋਂ ਵੱਧ ਪ੍ਰਸਿੱਧ ਹੋਇਆ ਵਾਰਿਸ ਸ਼ਾਹ। ਅਠਾਰ੍ਹਵੀਂ ਸਦੀ ਦੇ ਕਵੀ ਸਦੀਕ ਲਾਲੀ ਬਾਰੇ ਤੁਸੀਂ ਕੀ ਜਾਣਦੇ ਹੋ? ਦੋ ਸਤਰਾਂ ਵਿੱਚ ਉੱਤਰ ਦੇਣਾ। ਹਾਂਜੀ, ਸਦੀਕ ਲਾ ਜਲਾਲੀ, ਜਿਹਨੂੰ ਲਾਲੀ ਵੀ ਕਹਿੰਦੇ ਨੇ, ਅਠਾਰ੍ਹਵੀਂ ਸਦੀ ਦਾ ਕਿੱਸਾਕਾਰ। ਉਸਨੇ ਪੰਜਾਬੀ ਵਿੱਚ ਯੂਸਫ ਜੁਲੇਖਾ, ਸੱਸਾ ਆਊਗਾ ਇੱਥੇ, ਠੀਕ ਹੈ, ਯੂਸਫ ਜੁਲੇਖਾ ਦਾ ਕਿੱਸਾ ਲਿਖਿਆ। ਮੁਸਲਮਾਨੀ ਪਰੰਪਰਾ ਦੇ ਵਿੱਚ ਇਸ ਕਿੱਸੇ ਦਾ ਬੜਾ ਸਤਿਕਾਰ ਸੀ। ਵਾਰਿਸ ਸ਼ਾਹ ਦਾ ਜਨਮ ਸਤਾਰਾਂ ਸੌ ਪੈਂਤੀ ਈਸਵੀ ਦੇ ਵਿੱਚ ਹੁੰਦਾ, ਜੰਡਿਆਲਾ ਸ਼ੇਰ ਖਾਂ, ਜ਼ਿਲ੍ਹਾ ਸ਼ੇਖੂਪੁਰਾ ਦੇ ਵਿੱਚ ਹੁੰਦਾ ਤੇ ਉਸਦੇ ਪਿਤਾ ਨਾਂ ਸੀ ਸੈਯਦ ਕੁਤਬ ਸ਼ਾਹ।
ਸੈਯਦ ਵਾਰਿਸ ਸ਼ਾਹ ਦਾ ਜਨਮ ਤੇ ਮੌਤ। ਹਾਂਜੀ, ਜਨਮ ਹੁੰਦਾ ਸਤਾਰਾਂ ਸੌ ਪੈਂਤੀ ਈਸਵੀ ਦੇ ਵਿੱਚ ਤੇ ਡੈਥ ਸਤਾਰਾਂ ਸੌ ਪਚਾਨਵੇਂ ਦੇ ਵਿੱਚ। ਵਾਰਿਸ ਸ਼ਾਹ ਦੀ ਸਾਹਿਤ ਰਚਨਾ ਦਾ ਵੇਰਵਾ ਦੱਸਣਾ। ਵਾਰਿਸ ਸ਼ਾਹ ਦਾ ਕਿੱਸਾ ਹੀਰ ਲਸਾਨੀ ਰਚਨਾ, ਇਸ ਤੋਂ ਬਿਨਾਂ ਝੁਰੇਟੜੀ ਨਾਮਾ ਵੀ ਉਸ ਦੇ ਨਾਲ ਨਾਲ ਜੋੜਿਆ ਜਾਂਦਾ। ਵਾਰਿਸ ਸ਼ਾਹ ਦੇ ਕਿੱਸੇ ਹੀਰ ਦੇ ਵਿਸ਼ੇਸ਼ਤਾ ਮਤਲਬ ਨੇ ਹੀਰ ਜਿਹੜੇ ਕਿ ਕਲਾ ਦੇ ਪੱਖੋਂ ਉੱਤਮ ਰਚਨਾ, ਇਸ ਵਿੱਚ ਲੋਕ ਅਪੀਲ ਦਾ ਤੱਤ ਵੀ ਬਹੁਤ ਜ਼ਿਆਦਾ ਅਤੇ ਪੰਜਾਬੀ ਜੀਵਨ ਦੀ ਜਿਉਂਦੀ ਜਾਗਦੀ ਤਸਵੀਰ ਪੇਸ਼ ਕੀਤੀ ਗਈ। ਉਸ ਦੀ ਬੋਲੀ ਬਹੁਤ ਹੀ ਮਿੱਠੀ ਹੈ ਅਤੇ ਮੁਹਾਵਰੇਦਾਰ ਹੈ। ਸਮੁੱਚੀ ਰਚਨਾ ਜੀਵਨ ਸੱਚਾਈਆਂ ਨੂੰ ਪੇਸ਼ ਕਰਦੀ ਹੈ। ਵਾਰਿਸ ਸ਼ਾਹ ਦੇ ਕਿੱਸੇ ਦਾ ਅੰਤ ਕਿਹੋ ਜਿਹਾ? ਵਾਰਿਸ ਸ਼ਾਹ ਦੇ ਕਿੱਸੇ ਦਾ ਅੰਤ ਦੁਖਾਂਤਕ ਹੈ ਅਤੇ ਸਭ ਤੋਂ ਪਹਿਲਾਂ ਜਿਹੜੇ ਕਿ ਦੁਖਾਂਤਕ ਕਿੱਸਾ ਲਿਖਿਆ ਸੀ ਪੀਲੂ ਨੇ, ਮਿਰਜ਼ਾ ਸਾਹਿਬਾ। ਉੱਨੀਵੀਂ ਸਦੀ ਦੇ ਪਹਿਲੇ ਅੱਧ ਸਿੱਖ ਰਾਜਕਾਲ, ਸਿੱਖ ਰਾਜਕਾਲ ਦੇ ਕਿੱਸਾਕਾਰ ਦੇ ਨਾਂ ਦੱਸਣੇ ਨੇ, ਮਤਲਬ ਕਿ ਸਿੱਖ ਰਾਜਕਾਲ ਪਹਿਲਾਂ ਉੱਨੀਵੀਂ ਸਦੀ ਦਾ ਪਹਿਲਾ ਅੱਧ ਆ। ਹਾਂਜੀ, ਇਹਦੇ ਵਿੱਚ ਅਹਿਮਦ ਯਾਰ, ਠੀਕ ਹੈ, ਅਹਿਮਦ ਯਾਰ ਅਤੇ ਹਾਸ਼ਮ, ਇਮਾਮ ਬਖਸ਼, ਕਾਦਰ ਯਾਰ। ਕਾਦਰ ਯਾਰ ਦਾ ਪੂਰਨ ਭਗਤ ਦਾ ਕਿੱਸਾ। ਉੱਨੀਵੀਂ ਸਦੀ ਦੇ ਦੂਜੇ ਅੱਧ ਦੇ ਸ ਜਿਹਨੂੰ ਕਹਿੰਦੇ ਨੇ ਸੰਕ੍ਰਾਂਤੀ ਕਾਲ, ਇਹਦੇ ਕਿੱਸਾਕਾਰਾਂ ਨਾਂ ਦੱਸਣੇ ਨੇ। ਹਾਂਜੀ, ਫਜ਼ਲ ਸ਼ਾਹ, ਮੀਆਂ ਮੁਹੰਮਦ ਬਖਸ਼ ਜੇਹਲਮੀ, ਕਿਸ਼ਨ ਸਿੰਘ ਆਰਿਫ, ਮੁਹੰਮਦ ਬੂਟਾ ਗੁਜਰਾਤੀ, ਹਦਾਇਤੁੱਲਾ, ਮੌਲਵੀ ਗੁਲਾਮ ਰਸੂਲ, ਭਗਵਾਨ ਸਿੰਘ, ਸਾਧੂ ਸਦਾਰਾਮ, ਪੰਡਿਤ ਗੋਕਲ ਚੰਦ, ਮੌਲਵੀ ਅਬਦੁਲ ਸਤਾਰ, ਸੈਯਦ, ਹਾਂਜੀ, ਮੌਲਵੀ ਅਬਦੁਲ ਸਤਾਰ, ਸੈਯਦ ਮੀਰਾ ਮੀਆਂ ਸ਼ਾਹ, ਹਾਸ਼ਮ ਮੁਖਲਿਸ, ਗੋਪਾਲ ਸਿੰਘ ਤੇ ਕਾਨ ਸਿੰਘ। ਅੱਗੇ ਹੈਗਾ ਟਵੰਟੀ ਟੂ ਕੁਐਸਚਨ ਨੰਬਰ, ਅਹਿਮਦ ਯਾਰ ਕਿਸ ਧਾਰਾ ਦਾ ਕਵੀ ਸੀ ਤੇ ਉਸ ਦੀ ਰਚਨਾ? ਅਹਿਮਦ ਯਾਰ ਸਤਾਰਾਂ ਸੌ ਅਠਾਹਠ ਤੋਂ ਲੈ ਕੇ ਅਠਾਰਾਂ ਸੌ ਚਾਰ ਈਸਵੀ ਤੱਕ ਜਿਹੜਾ ਕਿ ਟਾਈਮ ਪੀਰੀਅਡ ਰਿਹਾ, ਕਿੱਸਾ ਕਾਵਿ ਧਾਰਾ ਦਾ ਕਵੀ ਸੀ ਅਤੇ ਉਸਨੇ ਪੰਜਾਬੀ ਸਾਹਿਤ ਦੇ ਵਿੱਚ ਸਭ ਤੋਂ ਜ਼ਿਆਦਾ ਕਿੱਸੇ ਲਿਖੇ ਨੇ ਅਹਿਮਦ ਯਾਰ ਨੇ, ਜਿਨ੍ਹਾਂ ਦੀ ਗਿਣਤੀ ਹੈਗੀ ਲਗਭਗ ਚਾਲੀ। ਅਤੇ ਉਸਨੇ ਤਿੱਤਰ ਬਟੇਰ ਤੋਂ ਲੈ ਕੇ ਅਹਿਸਨੁਲ ਕਸ਼ਿਸ਼ ਯੂਸਫ ਜ਼ੁਲੇਖਾ ਤੱਕ ਦੇ ਕਿੱਸੇ ਲਿਖੇ ਨੇ। ਹੀਰ ਰਾਂਝਾ, ਸੱਸੀ ਪੁੰਨੂ, ਲੈਲਾ ਮਜਨੂੰ, ਸੋਹਣੀ ਮਾਹੀਵਾਲ, ਕਾਮਰੂਪ, ਚੰਦਰਵਦਨ, ਰਾਜ਼ ਬੀਬੀ, ਸੈਫੁਲ ਮਲੂਕ ਤੇ ਯੂਸਫ ਜ਼ੁਲੇਖਾ ਉਸਦੇ ਵਰਣਨਯੋਗ ਕਿੱਸੇ ਨੇ। ਅੱਗੇ ਹੈਗਾ ਅਹਿਮਦ ਯਾਰ ਨੂੰ ਕਿਸ ਗਿਣਾਤਮਕ ਪੱਖ ਕਰਕੇ ਜਾਣਿਆ ਜਾਂਦਾ? ਅਹਿਮਦ ਯਾਰ ਨੂੰ ਜਿਹੜੇ ਕਿ ਗਿਣਾਤਮਕ ਪੱਖੋਂ ਸਭ ਤੋਂ ਵੱਧ ਕਿੱਸੇ ਲਿਖੇ ਨੇ, ਜਿਨ੍ਹਾਂ ਦੀ ਗਿਣਤੀ ਚਾਲੀ ਆ। ਹਾਸ਼ਮ ਸ਼ਾਹ ਦਾ ਜਨਮ ਤੇ ਦੇਹਾਂਤ। ਹਾਂ, ਹਾਸ਼ਮ ਸ਼ਾਹ ਦਾ ਜਨਮ ਸਤਾਰਾਂ ਸੌ ਪਚ ਪੈਂਤੀ ਜਗਦਾਊਂ ਕਲਾਂ, ਜ਼ਿਲ੍ਹਾ ਅੰਮ੍ਰਿਤਸਰ ਦੇ ਵਿੱਚ ਹੋਇਆ, ਦੇਹਾਂਤ ਅਠਾਰਾਂ ਸੌ ਤਰਤਾਲੀ ਦੇ ਵਿੱਚ। ਹਾਸ਼ਮ ਨੇ ਕਿਹੜੇ ਕਿਹੜੇ ਕਿੱਸੇ ਲਿਖੇ ਨੇ ਤੇ ਪ੍ਰਸਿੱਧ ਕਿੱਸਾ ਕਿਹੜਾ ਸੀ ਉਹਦਾ? ਹਾਸ਼ਮ ਨੇ ਸੱਸੀ ਪੁੰਨੂ, ਹੀਰ ਰਾਂਝਾ, ਸੋਹਣੀ ਮਾਹੀਵਾਲ, ਹੀਰ ਰਾਂਝਾ, ਸੋਹਣੀ ਮਾਹੀਵਾਲ ਕਿੱਸੇ ਲਿਖੇ ਨੇ। ਉਸ ਤੋਂ ਸਭ ਤੋਂ ਵੱਧ ਪ੍ਰਸਿੱਧ ਕਿੱਸਾ ਲਿਖਿਆ ਸੀ ਸੱਸੀ ਪੁੰਨੂ ਦਾ, ਜਿਹੜਾ ਕਿ ਬਿਰਹਾ ਦੇ ਦਰਦ ਨਾਲ ਭਰਪੂਰ ਕਾਵਿ ਗੁਣਾਂ ਨਾਲ ਸਜੀ ਫਵੀ ਰਚਨਾ ਹੈ ਸੱਸੀ, ਠੀਕ ਹੈ। ਅੱਗੇ ਹੈਗਾ ਮੀਆਂ ਇਮਾਮ ਬਖਸ਼ ਦੀ ਰਚਨਾ। ਹਾਂਜੀ, ਮੀਆਂ ਇਮਾਮ ਬਖਸ਼ ਸਤਾਰਾਂ ਸੌ ਅਠੱਤਰ ਤੋਂ ਲੈ ਕੇ ਅਠਾਰਾਂ ਸੌ ਤਰੇਹਠ ਈਸਵੀ ਤੱਕ ਟਾਈਮ ਪੀਰੀਅਡ ਹੈ। ਇਹਨਾਂ ਨੇ ਸ਼ਾਹ ਬਹਿਰਾਮ, ਕਿੱਸਾ ਲੈਲਾ ਮਜਨੂੰ, ਕਿੱਸਾ ਚੰਦਰਬਦਨ ਤੇ ਕਿੱਸਾ ਗੁਲ ਸਨੋਵਰ ਦੀ ਰਚਨਾ ਕੀਤੀ, ਜਿਨ੍ਹਾਂ ਵਿੱਚ ਸ਼ਾਹ ਬਹਿਰਾਮ ਦੇ ਪ੍ਰਸਿੱਧ ਆ, ਦ੍ਰਿਸ਼ ਚਿਤਰਨ ਪ੍ਰਭਾਵਸ਼ਾਲੀ ਹੈ। ਉਸਦਾ ਕਿੱਸਾ ਚੰਦਰਬਦਨ ਤੇ ਮਨੀਅਰ ਆਪਣੀ ਕਥਾ ਦੀ ਨਵੀਨਤਾ ਕਰਕੇ ਪ੍ਰਸਿੱਧ ਹੋਇਆ। ਕਿੱਸਾ ਗੁਲ ਸਨੋਵਰ ਫਾਰਸੀ ਮਸਨਵੀ ਦਾ ਅਨੁਵਾਦ ਆ, ਪਰ ਬੋਲੀ ਦੀ ਠੇਠਤਾ ਕਰਕੇ ਅਸਲ ਵਰਗਾ ਸਵਾਦ ਦਿੰਦਾ।
ਕਾਦਰ ਸ਼ਾਹ ਦੀ ਰਚਨਾਵਾਂ, ਹਾਂਜੀ, ਅਠਾਰਾਂ ਸੌ ਪੰਜ ਤੋਂ ਅਠਾਰਾਂ ਸੌ ਪੰਜਾਹ ਈਸਵੀ ਤੱਕ ਟਾਈਮ ਪੀਰੀਅਡ ਆ। ਪੂਰਨ ਭਗਤ, ਵਾਰ ਰਾਜਾ ਰਸਾਲੂ, ਰਾਣੀ ਕੋਕਲਾ, ਕਿੱਸਾ ਸੋਹਣੀ ਮਾਹੀਵਾਲ ਤੇ ਵਾਰ ਹਰੀ ਸਿੰਘ ਨਲਵਾ ਦੀ ਰਚਨਾ ਕੀਤੀ, ਜਿਨ੍ਹਾਂ ਵਿੱਚੋਂ ਕਿੱਸਾ ਪੂਰਨ ਭਗਤ ਵਧੇਰੇ ਪ੍ਰਸਿੱਧ ਹੈ। ਫਜ਼ਲ ਸ਼ਾਹ ਨੇ ਕਿਹੜੇ ਕਿਹੜੇ ਕਿੱਸੇ ਲਿਖੇ ਨੇ? ਅਠਾਰਾਂ ਸੌ ਅਠਾਈ ਤੋਂ ਲੈ ਕੇ ਅਠਾਰਾਂ ਸੌ ਨੱਬੇ ਈਸਵੀ ਤੱਕ ਟਾਈਮ ਪੀਰੀਅਡ ਆ। ਸੋਹਣੀ ਮਾਹੀਵਾਲ, ਸੱਸੀ ਪੁੰਨੂ, ਹੀਰ ਰਾਂਝਾ, ਲੈਲਾ ਮਜਨੂੰ, ਯੂਸਫ ਜ਼ਲੇਖਾ। ਤੇ ਪ੍ਰਸਿੱਧ ਰਚਨਾ ਹੋਈ ਹੈ ਜਿਹੜੀ ਕਿ ਸੋਹਣੀ ਮਾਹੀਵਾਲ। ਸੋਹਣੀ ਮਾਹੀਵਾਲ ਦੇ ਕਿੱਸੇ ਨੂੰ ਕਿਹੜੇ ਕਵੀ ਦੀ ਸ਼ਾਹਕਾਰ ਰਚਨਾ ਕਹਿੰਦਾ? ਫਜ਼ਲ ਸ਼ਾਹ ਦੀ। ਹਾਂਜੀ, ਭਗਵਾਨ ਸਿੰਘ ਨੇ ਸਭ ਤੋਂ ਪਹਿਲਾਂ ਕਿਹੜਾ ਮੌਲਿਕ ਕਿੱਸਾ ਲਿਖਿਆ? ਜਿਊਣਾ ਮੋੜ। ਮੀਆਂ ਮੁਹੰਮਦ ਬਖਸ਼ ਨੇ ਪੰਜਾਬੀ ਵਿੱਚ ਕਿਹੜੇ ਕਿਹੜੇ ਕਿੱਸੇ ਲਿਖੇ ਨੇ? ਮੀਆਂ ਮੁਹੰਮਦ ਬਖਸ਼ ਨੇ ਜੇਹਲਮੀ ਨੇ ਸੈਫਲ ਮਲੂਕ, ਸ਼ੀਰੀਂ ਫਰਹਾਦ, ਸੋਹਣੀ ਮਾਹੀਵਾਲ, ਮਿਰਜ਼ਾ ਸਾਹਿਬਾ, ਬਦੀਉ ਅਲ ਜਮਾਲ ਕਿੱਸੇ ਲਿਖੇ ਨੇ। ਸੈਫਲ ਮਲੂਕ ਉਸਦੀ ਸ਼ਾਹਕਾਰ ਰਚਨਾ। ਹਾਂਜੀ, ਕਿਸ਼ਨ ਸਿੰਘ ਆਰਿਫ ਦੀ ਰਚਨਾ। ਕਿਸ਼ਨ ਸਿੰਘ ਆਰਿਫ ਅਠਾਰਾਂ ਸੌ ਛੱਤੀ ਤੋਂ ਲੈ ਕੇ ਉੱਨੀ ਸੌ ਨੌ ਈਸਵੀ ਤੱਕ ਟਾਈਮ ਪੀਰੀਅਡ ਹੈ, ਜਿਨ੍ਹਾਂ ਨੇ ਹੀਰ ਰਾਂਝਾ, ਸ਼ੀਰੀਂ ਫਰਹਾਦ, ਪੂਰਨ ਭਗਤ, ਭਰਥਰੀ ਹਰੀ ਤੇ ਰਾਜਾ ਰਸਾਲੂ ਕਿੱਸੇ ਲਿਖੇ ਨੇ। ਉਸਨੇ ਹੀਰ ਰਾਂਝੇ ਦੀ ਰਚਨਾ ਕਲੀਆਂ ਵਿੱਚ ਕੀਤੀ ਆ ਤੇ ਉਸ ਦੇ ਵਿੱਚ ਇਸ਼ਕ ਹਕੀਕੀ ਦਾ ਰੰਗ ਭਰਿਆ। ਅੱਗੇ ਤੇਤੀ ਕੁਐਸਚਨ ਨੰਬਰ, ਮੁਹੰਮਦ ਬੂਟਾ ਗੁਜਰਾਤੀ ਨੇ ਕਿਹੜੀ ਕਿਹੜੀ ਕਾਵਿ ਰਚਨਾ ਕੀਤੀ ਹੈ? ਹਾਂਜੀ, ਇਹਨਾਂ ਨੇ ਸ਼ੀਰੀਂ ਫਰਹਾਦ, ਪੰਜ ਗਜ, ਚੰਦਰਬਦਨ, ਰੋਡਾ ਜਲਾਲੀ, ਮਿਰਜ਼ਾ ਸਾਹਿਬਾ, ਕਿੱਸਾ ਸੁਲਤਾਨ ਮਹਿਮੂਦ ਆਦਿ ਬਾਈ ਰਚਨਾਵਾਂ ਕੀਤੀਆਂ ਨੇ। ਚੰਦਰ ਮੰਦਰ ਉਹਦੀ ਪ੍ਰਸਿੱਧ ਕਲਾ ਪੱਖੋਂ ਸੁਚੱਜੀ ਰਚਨਾ। ਅੱਗੇ ਹੈਗਾ ਚੌਂਤੀ, ਮੱਧਕਾਲ ਵਿੱਚ ਕਿਹਨਾਂ ਕਿਹਨਾਂ ਪ੍ਰੀਤ ਕਹਾਣੀ ਨੂੰ ਮੁੱਖ ਰੱਖ ਕੇ ਕਿੱਸੇ ਲਿਖੇ ਗਏ ਨੇ? ਅਠਾਰ੍ਹਵੀਂ ਸਦੀ ਵਿੱਚ ਸਭ ਤੋਂ ਵੱਧ ਕਿੱਸੇ ਹੀਰ ਰਾਂਝੇ ਦੀ ਪ੍ਰੀਤ ਕਹਾਣੀ ਨੂੰ ਲੈ ਕੇ ਕਿੱਸੇ ਲਿਖੇ ਗਏ ਨੇ। ਇਸ ਤੋਂ ਮਗਰੋਂ ਸੋਹਣੀ ਮਾਹੀਵਾਲ, ਯੂਸਫ ਜ਼ਲੇਖਾ, ਸੱਸੀ ਪੁੰਨੂ, ਸ਼ੀਰੀਂ ਫਰਹਾਦ, ਲੈਲਾ ਮਜਨੂੰ, ਸੈਫਲ ਮਲੂਕ ਦੀਆਂ ਪ੍ਰੀਤ ਕਹਾਣੀਆਂ ਵੀ ਇਸ ਕਿੱਸਾ ਰਚਨਾ ਦਾ ਆਧਾਰ ਬਣੀਆਂ ਨੇ। ਮੱਧਕਾਲ ਵਿੱਚ ਯੂਸਫ ਜ਼ਲੇਖਾ ਦਾ ਕਿੱਸਾ ਕਿਹੜੇ ਕਿਹੜੇ ਕਵੀਆਂ ਨੇ ਲਿਖਿਆ? ਹਾਂਜੀ, ਸਦੀਕ ਲਾਲੀ ਤੇ ਅਬਦੁਲ ਕਰੀਮ ਨੇ। ਅਠਾਰ੍ਹਵੀਂ ਸਦੀ ਵਿੱਚ ਹੀਰ ਰਾਂਝੇ ਦਾ ਕਿੱਸਾ ਕਿਹੜੇ ਕਿਹੜੇ ਕਵੀਆਂ ਨੇ ਲਿਖਿਆ? ਹਾਂਜੀ, ਅਠਾਰ੍ਹਵੀਂ ਸਦੀ ਵਿੱਚ ਹੀਰ ਚਿਰਾਗ ਅਵਾਨ ਨੇ, ਮੁਕਬਲ ਨੇ, ਵਾਰਿਸ ਸ਼ਾਹ ਨੇ, ਬਹਿਬਲ ਹਾਮਦ ਨੇ। ਅਠਾਰ੍ਹਵੀਂ ਸਦੀ ਵਿੱਚ ਸੱਸੀ ਪੁੰਨੂ ਦਾ ਕਿੱਸਾ ਕਿਹੜੇ ਕਿਹੜੇ ਕਵੀ ਨੇ ਲਿਖਿਆ? ਸੱਸੀ ਪੁੰਨੂ ਦਾ ਕਿੱਸਾ ਲਿਖਿਆ ਆੜਤ ਦੀ ਸੱਸੀ, ਸੁੰਦਰਦਾਸ ਆਰਾਮ, ਬਹਿਬਲ ਨੇ। ਉੱਨੀਵੀਂ ਸਦੀ ਵਿੱਚ ਸੱਸੀ ਪੁੰਨੂ ਦਾ ਕਿੱਸਾ ਲਿਖਣ ਵਾਲੇ ਚਾਰ ਕਵੀ ਦੱਸਣੇ ਨੇ। ਹਾਂਜੀ, ਅਹਿਮਦ ਯਾਰ, ਹਾਸ਼ਮ। ਉੱਨੀਵੀਂ ਸਦੀ ਵਿੱਚ ਹਾਸ਼ਮ ਦੀ ਰਚਨਾ ਸੱਸੀ ਪੁੰਨੂ ਸਭ ਤੋਂ ਵੱਧ ਪ੍ਰਸਿੱਧ ਹੋਇਆ, ਫਜ਼ਲ ਸ਼ਾਹ ਤੇ ਗੋਪਾਲ। ਉੱਨੀਵੀਂ ਸਦੀ ਵਿੱਚ ਹੀਰ ਰਾਂਝੇ ਦਾ ਕਿੱਸਾ ਲਿਖਣ ਵਾਲੇ ਚਾਰ ਕਵੀ, ਹਾਂਜੀ, ਅਹਿਮਦ ਯਾਰ, ਹਾਸ਼ਮ ਸ਼ਾਹ, ਫਜ਼ਲ ਸ਼ਾਹ ਤੇ ਕਿਸ਼ਨ ਸਿੰਘ ਆਰਿਫ। ਇਹ ਨੇ ਕਿੱਸਾ ਕਾਵਿ ਦੇ ਛੋਟੇ ਕੁਐਸਚਨ। ਬਾਕੀ ਆਪਾਂ ਜਿਹੜੇ ਕਿ ਵਾਰ ਕਾਵਿ ਦੇ ਨੈਕਸਟ ਵੀਡੀਓ 'ਚ ਲੈ ਕੇ ਆਉਂਦੇ ਹਾਂ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ। Thanks.